ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਆਪ ਸਾਰੇ ਠੀਕ ਹੋਵੋਗੇ। ਅਸੀਂ ਵੀ ਇੱਥੇ ਠੀਕ ਹਾਂ ਜੀ। ਹੁਣ ਅਸੀਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਇੱਕ ਬੇਨਤੀ ਹੈ, ਰਿਕੁਐਸਟ ਹੈ ਜੀ, ਵੀਡੀਓ ਨੂੰ ਪੂਰਾ ਹੀ ਦੇਖਿਓ, ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਅੱਜ ਦਾ ਵਿਸ਼ਾ ਹੈ ਜੀ ਨੈਗੇਟਿਵ ਅਤੇ ਪੋਜ਼ਿਟਿਵ। ਜਦੋਂ ਅਸੀਂ ਨੈਗੇਟਿਵ ਬੰਦਿਆਂ ਦੇ ਲਾਗੇ ਬਹਿੰਦੇ ਹਾਂ ਤੇ ਥੋੜ੍ਹੀ ਦੇਰ ਵਾਸਤੇ ਅਸੀਂ ਸਾਡਾ ਜਿਹੜਾ ਵਾਤਾਵਰਣ ਹੈ ਘਰ ਦਾ, ਉਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਡੇ ਬੱਚਿਆਂ ਦੀ ਵੀ ਜ਼ਿੰਦਗੀ ਦੇ ਉੱਤੇ ਅਸਰ ਪੈਂਦਾ ਹੈ ਇਹਨਾਂ ਗੱਲਾਂ ਦਾ। ਤੇ ਕਹਿੰਦੇ ਹਨ ਕਿ ਜਿੱਦਾਂ ਦੇ ਇਨਸਾਨ ਦੇ ਲਾਗੇ ਅਸੀਂ ਬਵਾਂਗੇ, ਉੱਦਾਂ ਦੀ ਹੀ ਸਾਡੀ ਸੋਚ ਹੋ ਜਾਂਦੀ ਹੈ। ਅਗਰ ਅਸੀਂ ਅੱਛੇ ਬੰਦੇ ਲਾਗੇ, ਪੋਜ਼ੀਟਿਵ ਬੰਦੇ ਲਾਗੇ ਬਵਾਂਗੇ, ਜਿਹੜਾ ਕਿ ਸਾਡੀ ਹਿੰਮਤ ਨੂੰ ਵਧਾਉਂਦਾ ਹੈ, ਪੋਜ਼ੀਟਿਵ ਥਿੰਕਿੰਗ ਸਾਨੂੰ ਦਿੰਦਾ ਹੈ, ਔਰਾ ਉਹਦਾ ਅੱਛਾ ਹੈ, ਤੇ ਫਿਰ ਤੇ ਸਾਡੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਹੈ ਤੇ ਸਾਡੀ ਜਿਹੜੀ ਜ਼ਿੰਦਗੀ ਹੈ, ਉਹ ਚੜ੍ਹਦੀ ਕਲਾ ਵਾਲੇ ਪਾਸੇ ਜਾਂਦੀ ਹੈ। ਅਗਰ ਕੋਈ ਸਾਡੇ ਨਾਲ ਨੈਗੇਟਿਵ ਗੱਲਾਂ ਕਰਦਾ ਹੈ, ਸੋਚ ਉਹਦੀ ਮਾੜੀ ਹੈ, ਬੋਲੀ ਉਹਦੀ ਨਹੀਂ ਚੰਗੀ ਹੈ, ਤੇ ਫਿਰ ਹੌਲੀ ਹੌਲੀ ਅਸਰ ਹੋਣਾ ਸ਼ੁਰੂ ਹੋ ਜਾਂਦਾ ਹੈ। ਕਹਿੰਦੇ ਹਨ ਕਿ ਜਿੱਦਾਂ ਦੇ ਬੰਦੇ ਲਾਗੇ ਤੁਸੀਂ ਬੈਠੋਗੇ ਤੇ ਉੱਦਾਂ ਦੀ ਹੀ ਤੁਹਾਡੀ ਵੀ ਜਿਹੜੀ ਹੈ ਨਾ ਸੋਚ ਹੋ ਜਾਂਦੀ ਹੈ। ਲੇਕਿਨ ਆਪਣੇ ਆਪ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਇਹੋ ਜਿਹੇ ਬੰਦੇ ਨਾਲ ਤੁਸੀਂ ਮੇਲ ਜਿਹੜਾ ਮੇਲ ਮਿਲਾਪ ਹੈ ਉਹ ਘੱਟ ਰੱਖੋ, ਆਪਣੇ ਆਪ ਨੂੰ ਬਚਾਵੋ। ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਤੁਸੀਂ ਸੋਚਣਾ ਹੈ ਤੇ ਇਹੋ ਹੀ ਸੋਚਣਾ ਹੈ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਕੇ ਆਪਣੀ ਜਿਹੜੀ ਸੋਚ ਹੈ ਉਹ ਪੋਜ਼ੀਟਿਵ ਰੱਖਣੀ ਹੈ। ਆਪਣੇ ਮਨ ਅੰਦਰ ਤੁਸੀਂ ਇਹੋ ਹੀ ਕਹਿਣਾ ਹੈ ਕਿ ਪਰਮਾਤਮਾ ਨੇ ਮੈਨੂੰ ਸਭ ਕੁਝ ਦਿੱਤਾ ਹੈ, ਮੈਂ ਠੀਕ ਹਾਂ, ਵਾਹਿਗੁਰੂ ਮੈਂ ਚੜ੍ਹਦੀ ਕਲਾ ਵਿੱਚ ਹਾਂ, ਮੈਨੂੰ ਤੁਸੀਂ ਬਹੁਤ ਹੀ ਕੁਛ ਦਿੱਤਾ ਹੈ, ਕਿਸੇ ਚੀਜ਼ ਦੀ ਮੈਨੂੰ ਕਮੀ ਨਹੀਂ ਹੈ। ਬਸ ਤੁਸੀਂ ਮੇਰੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੋ, ਮੇਰੇ ਬੱਚਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੋ, ਮੈਂ ਬੜੀ ਹੀ ਭਾਗਾਂ ਵਾਲੀ ਹਾਂ, ਮੈਨੂੰ ਸੱਚੇ ਪਾਤਸ਼ਾਹ ਨੇ ਕਿਸੇ ਚੀਜ਼ ਦੀ ਥੋੜ ਨਹੀਂ ਰੱਖੀ ਹੈ। ਜ਼ਿੰਦਗੀ ਦੇ ਵਿੱਚ ਕਦੀ ਦੁੱਖ ਵੀ ਆਉਂਦੇ ਹਨ, ਬਿਮਾਰੀਆਂ ਵੀ ਆਉਂਦੀਆਂ ਹਨ, ਤੇ ਜੇ ਵਾਹਿਗੁਰੂ ਨੇ ਤੁਹਾਨੂੰ ਠੀਕ ਕਰ ਦਿੱਤਾ ਹੈ ਤਾਂ ਤੁਸੀਂ ਸਮਝੋ ਭਾਗਾਂ ਵਾਲੇ ਹੋ, ਕਿਸਮਤ ਵਾਲੇ ਹੋ। ਬਸ ਇਹ ਸੋਚ ਜਦੋਂ ਤੁਸੀਂ ਸੋਚੋਗੇ ਕਿ ਪਰਮਾਤਮਾ ਨੇ ਮੈਨੂੰ ਸਭ ਕੁਛ ਦਿੱਤਾ ਹੈ, ਮੈਂ ਠੀਕ ਹਾਂ, ਮੇਰੇ ਪਰਿਵਾਰ ਵਿੱਚ ਸਾਰੇ ਹੀ ਜੀਵ ਜਿਹੜੇ ਹਨ ਉਹ ਅੱਛੇ ਹਨ, ਠੀਕ ਹਨ, ਮਾੜਾ ਤੁਸੀਂ ਕਿਸੇ ਨੂੰ ਨਹੀਂ ਕਹਿਣਾ। ਅਗਲਾ ਅਗਰ ਬੰਦਾ ਤੁਹਾਡੇ ਘਰ ਵਿੱਚ ਸੋਚ ਨਹੀਂ ਚੰਗੀ ਲੈ ਕੇ ਆਇਆ, ਨੈਗੇਟਿਵ ਹੀ ਤੁਹਾਡੇ ਘਰ ਸੁੱਟਣ ਡਿਆ ਹੈ ਕਿ ਇਹ ਖੁਸ਼ ਨਾ ਰਹਿਣ, ਇਹ ਦੁਖੀ ਹੋਣ, ਇਹ ਚੌਵੀ ਘੰਟੇ ਤੜਫਦੇ ਰਹਿਣ, ਰੋਂਦੇ ਰਹਿਣ, ਤੇ ਤੁਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰ ਦੇਣੀ ਹੈ, ਸੱਚੇ ਪਾਤਸ਼ਾਹ ਅਸੀਂ ਤੇ ਕਦੀ ਕਿਸੇ ਦੇ ਬਾਰੇ ਮਾੜਾ ਸੋਚਿਆ ਨਹੀਂ, ਤੂੰ ਹੀ ਵੇਖ ਹੁਣ ਸਾਡੇ ਵਿੱਚ ਇੰਨੀ ਹਿੰਮਤ ਨਹੀਂ ਹੈ। ਕਿਉਂਕਿ ਚਿਹਰੇ ਦੇਖ ਕੇ ਨਹੀਂ ਪਤਾ ਲੱਗਦਾ, ਅਗਲੇ ਦੀ ਬੋਲੀ ਤੋਂ ਪਤਾ ਲੱਗਦਾ ਹੈ ਕਿ ਅਗਲਾ ਬੰਦਾ ਕਿੱਦਾਂ ਦਾ ਹੈਗਾ ਵਾ ਤੇ ਕਿਹੜੀ ਇਹਦੀ ਸੋਚ ਹੈ।
ਤੁਹਾਨੂੰ ਕਿੱਥੋਂ ਤੱਕ ਇਹ ਤੁਹਾਡੇ ਨਾਲ ਤੁਹਾਡੀਆਂ ਜੜ੍ਹਾਂ ਵੱਢਣੀਆਂ ਚਾਹੁੰਦਾ ਹੈ। ਇਹ ਤੁਹਾਨੂੰ ਪਰਮਾਤਮਾ ਤੇ ਅਰਦਾਸ ਕਰਨੀ ਪੈਣੀ ਹੈ। ਲੇਕਿਨ ਆਪ ਤੁਸੀਂ ਅਗਲੇ ਦੀਆਂ ਗੱਲਾਂ ਦੇ ਉੱਤੇ ਜ਼ਿਆਦਾ ਸੋਚ ਵਿਚਾਰ ਨਹੀਂ ਕਰਨੀ, ਆਪਣੇ ਉੱਤੇ ਅਗਲੇ ਬੰਦੇ ਨੂੰ ਜ਼ਿਆਦਾ ਹਾਵੀ ਨਹੀਂ ਹੋਣ ਦੇਣਾ। ਅਗਰ ਬੋਲਦਾ ਹੈ, ਕਹਿੰਦੇ ਹਨ ਕਿ ਸਾਹਮਣੇ ਵਾਲਾ ਅਗਰ ਗੰਦੀਆਂ ਗੱਲਾਂ ਕਰਦਾ ਹੈ, ਗੰਦੀਆਂ ਗਾਲਾਂ ਕੱਢਦਾ ਹੈ, ਤੇ ਉਹ ਆਪਣਾ ਮੂੰਹ ਗੰਦਾ ਕਰਦਾ ਹੈ। ਉਹਦੇ ਮਾਂ-ਬਾਪ ਨੇ ਉਹਨੂੰ ਸਿੱਖਿਆ ਹੀ ਨਹੀਂ ਚੰਗੀ ਦਿੱਤੀ। ਉਹ ਕਿਉਂਕਿ ਦੋ ਨਹੀਂ ਕਈਆਂ ਰੰਗਾਂ ਦਾ ਬੰਦਾ ਹੁੰਦਾ ਹੈ, ਕਿਤੇ ਕੋਈ ਰੰਗ ਦੱਸਦਾ ਹੈ ਤੇ ਕਿਤੇ ਕੋਈ ਰੰਗ ਦੱਸਦਾ ਹੈ। ਇਸ ਕਰਕੇ ਤੁਸੀਂ ਆਪਣੇ ਆਪ ਨੂੰ ਇਹੋ ਹੀ ਕਹਿਣਾ ਹੈ, ਵਾਹਿਗੁਰੂ ਦੇ ਅੱਗੇ ਅਰਦਾਸ ਕਰਨੀ ਹੈ, ਵਾਹਿਗੁਰੂ ਤੂੰ ਮੈਨੂੰ ਸਭ ਕੁਛ ਦਿੱਤਾ ਹੈ, ਅਗਰ ਮੇਰੇ ਨਾਲ ਕੋਈ ਗਲਤ ਕਰਦਾ ਹੈ ਤੇ ਮੈਂ ਤੇ ਨਹੀਂ ਉਹਨੂੰ ਜਵਾਬ ਦੇ ਸਕਦਾ, ਤੁਸੀਂ ਦੇਣਾ ਹੈ ਉਹਨੂੰ ਜਵਾਬ। ਕਹਿੰਦੇ ਹਨ ਕਿ ਵਕਤ ਜਵਾਬ ਦਿੰਦਾ ਹੈ। ਇਨਸਾਨ ਦੀ ਸੋਚ ਕਿੱਥੋਂ ਤੱਕ ਜਾਂਦੀ ਹੈ, ਉਹ ਕਿੱਦਾਂ ਦਾ ਹੈ, ਇਹ ਉਹਦੀ ਬੋਲੀ ਹੀ ਦੱਸੇਗੀ ਤੁਹਾਨੂੰ, ਹੋਰ ਕੋਈ ਨਹੀਂ ਦੱਸ ਸਕਦਾ। ਤੁਸੀਂ ਚੁੱਪ ਰਹਿ ਕੇ ਅਗਲੇ ਦੀ ਬੋਲੀ ਨੂੰ ਸੁਣੋ ਵੀ ਇਹ ਕਿੰਨਾ ਕੁ ਕਿੱਥੋਂ ਤੱਕ ਜਾ ਸਕਦਾ ਹੈ, ਕੀ ਕਰ ਸਕਦਾ ਹੈ, ਕਿੰਨਾ ਤੁਹਾਡਾ ਨੁਕਸਾਨ ਕਰ ਸਕਦਾ ਹੈ, ਇਹ ਪਰਮਾਤਮਾ ਹੀ ਜਾਣਦਾ ਹੈ। ਤੁਹਾਨੂੰ ਆਪੇ ਹੌਲੀ ਹੌਲੀ ਪਤਾ ਚੱਲ ਜਾਏਗਾ ਕਿ ਕੋਈ ਤੁਹਾਡੇ ਬਾਰੇ ਕੀ ਸੋਚਦਾ ਹੈ। ਬਸ ਮੈਂ ਤੇ ਇਹੋ ਹੀ ਕਵਾਂਗੀ, ਵਾਹਿਗੁਰੂ ਦੇ ਅੱਗੇ ਅਰਦਾਸ ਕਰਿਆ ਕਰੋ, ਵਾਹਿਗੁਰੂ ਤੂੰ ਮੈਨੂੰ ਸਭ ਕੁਝ ਦਿੱਤਾ ਹੈ। ਸੋ ਆਪ ਸਾਰਿਆਂ ਨੂੰ ਹੀ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਦੀਵਾਲੀ ਦੀਆਂ ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਬੰਦੀ ਛੋੜ ਦਿਵਸ ਆ ਰਿਹਾ ਹੈ, ਬੰਦੀ ਛੋੜ ਦਿਵਸ ਦੀਆਂ ਵੀ ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।